ਚਿੱਟਿਆਂ ਬਾਜਾਂ ਵਾਲਿਆ ਖੜੇ ਤਕਾ ਕਰ ਓਟ, ਤੋੜੀ ਹੋ ਕੇ ਮਿਹਰਬਾਨ ਕੁਫਰ ਚ ਕਰਦੇ ਕੋਟ।
ਹਾਂਜੀ, ਸੰਤ ਮਨਾਵਣ ਖੁਸ਼ੀਆਂ ਗੁਰੂ ਗੋਬਿੰਦ ਸਿੰਘ ਜਰਮੇ ਜੀ, ਉਤਰੇ ਹੋਰ ਫਰਿਸ਼ਤੇ ਦੇਣ ਮੁਬਾਰਕ ਕਰਮੇ ਜੀ।
ਉਹ ਪਟਨੇ ਸ਼ਹਿਰ ਵਿੱਚ ਜਗ ਪੇ ਦੀਪਕ ਭਾਰਤ ਦੇਸ ਦੇ, ਦੋ ਬਨ ਖੜ ਕੇ ਕਰਦੇ ਸੇਵਕ ਜਸ ਦਸਮੇਸ਼ ਦੇ।
ਪਿਆਰੋ ਫਾਦਰ ਤਨ ਦੇ ਸ਼ਾਨੇ, ਮਦਰ ਦੇਵੇ ਲੋਰੀਆਂ, ਕਮਲ ਫਲਾਵਰ ਵਰਗੀਆਂ ਅੱਖੀਆਂ ਗਿਰਦ ਕਟੋਰੀਆਂ।
ਉਹ ਪੂਰਨ ਮਾਸ਼ੀ ਵਾਂਗੂ ਪਏ ਚਮਕਾਰੇ ਫੇਸ ਦੇ, ਦੋ ਬਨ ਖੜ ਕੇ ਕਰਦੇ ਸੇਵਕ ਜਸ ਦਸਮੇਸ਼ ਦੇ।
ਹਾਂ ਬਈ, ਬਦਨ ਗੁਲਾਬੀ ਮਖਮਲ ਚੌੜਾ ਮਸਤਕ ਦਗਦਾ ਹੈ ਜੀ, ਚੌੜਾ ਮਸਤਕ ਦਗਦਾ ਹੈ, ਕ੍ਰਿਸ਼ਨ ਮਰਾਰੀ ਵਾਂਗੂ ਸੋਹਣਾ ਸੋਹਣਾ ਲੱਗਦਾ ਹੈ।
ਠੀਕ। ਉਹ ਬਈ ਦਾਣੇ ਜਿਵੇਂ ਅਨਾਰੋਂ ਜੁੜਮੇ ਅੰਦਰ ਅਸੀਏਸ ਦੇ, ਦੋ ਬਨ ਖੜ ਕੇ ਕਰਦੇ ਸੇਵਕ ਜਸ ਦਸਮੇਸ਼ ਦੇ।
ਸਰੋਤਿਓ ਦੱਖਣ ਪਹੁੰਚਣ ਕਿਰਨਾਂ ਕਲਗੀ ਧਰ ਦੇ ਤਾਜ ਦੀਆਂ, ਗਿਰੀਆਂ ਖਾਤਰ ਥੋਲੇ ਬਿਲਡਿੰਗਾਂ ਜ਼ੁਲਮੀ ਰਾਜ ਦੀਆਂ।
ਆਹੋ ਤੇ ਤਸ਼ਰੀਫ ਲਿਆਏ ਜਗ ਨੂੰ ਅਮਨ ਸੰਦੇਸ਼ ਦੇ, ਬਈ ਜਗ ਨੂੰ ਅਮਨ ਸੰਦੇਸ਼ ਦੇ, ਦੋ ਬਨ ਖੜ ਕੇ ਕਰਦੇ ਸੇਵਕ ਜਸ ਦਸਮੇਸ਼ ਦੇ।
ਪਿਆਰੋ ਭਜਨ ਕਰੇ ਭਜਨੀ ਕਾਂਦਰ ਪਰ ਲਗ ਗਈ ਸ਼ੈਪਰ ਜੀ, ਭਵ ਸਾਗਰ ਚੋਂ ਬੇੜੇ ਪਾਰ ਲਗਾ ਦੇਉ ਰਹਿਬਰ ਜੀ।
ਹੋ ਬਈ ਸਾਫ ਸਫਾਫ ਪਵਿੱਤਰ ਨਿਰਮਲ ਉਤਮ ਰੇਸ ਦੇ, ਦੋ ਬਨ ਖੜ ਕੇ ਕਰਦੇ ਸੇਵਕ ਜਸ ਦਸਮੇਸ਼ ਦੇ।
ਤੇ ਖੁਦੀ ਤਕੱਬਰ ਡਰ ਗਏ ਵਰਤਣ ਲੱਗੀਆਂ ਸ਼ਾਂਤੀਆਂ, ਤੇ ਹਿੰਦ ਵੈਣ ਬਚਾ ਲਈ ਧਰਮ ਕਨਾਤਾਂ ਤਾਣਤੀਆਂ।
ਹੋਨੇ ਝਗੜੇ ਝਾਂਜੇ ਚੱਕਤੇ ਦੁਖੜੇ ਦਰਦ ਹਮੇਸ਼ ਦੇ, ਦੋ ਬਨ ਖੜ ਕੇ ਕਰਦੇ ਸੇਵਕ ਜਸ ਦਸਮੇਸ਼ ਦੇ।
ਪਿਆਰਿਓ ਕਰੀਆਂ ਦੂਰ ਦਵੈਤਾਂ ਛੂਤ ਚਲਾਕਣ ਗਹਿਰੀ ਆ, ਬਈ ਛੂਤ ਚਲਾਕਣ ਗਹਿਰੀ ਐ, ਹਿੰਦੂਆਂ ਦੇ ਰਖਵਾਲੇ ਮੋਮਨ ਦੇ ਨਾ ਵੈਰੀ ਐ।
ਠੀਕ। ਹੋ ਬਈ ਤੇ ਗੁਰ ਅੰਤ ਪਿਆਰੇ ਬੁੱਧੂ ਸ਼ਾਹ ਦਰਵੇਸ਼ ਦੇ, ਦੋ ਬਨ ਖੜ ਕੇ ਕਰਦੇ ਸੇਵਕ ਜਸ ਦਸਮੇਸ਼ ਦੇ।
ਤੇ ਜਲ ਵਿੱਚ ਖੋਰ ਪਤਾਸੇ ਪਾਣ ਚੜਾਤੀ ਖੰਡਿਆਂ ਦੀ, ਕੁੱਟ ਕੁੱਟ ਅਣਖਾਂ ਭਰੀਆਂ ਚੱਕਤੀ ਠੰਡ ਜੀ ਠੰਡਿਆਂ ਦੀ।
ਉਹ ਹਿੰਦ ਨੂੰ ਸੁਰਗ ਬਣਾਤਾ ਚੱਕ ਤੇ ਨਾਮ ਕਲੇਸ਼ ਦੇ, ਬਈ ਚੱਕ ਤੇ ਨਾਮ ਕਲੇਸ਼ ਦੇ, ਦੋ ਬੰਨ ਖੜ ਕੇ ਕਰਦੇ ਸੇਵਕ ਜੱਸ ਦਸਮੇਸ਼ ਦੇ।
ਪਿਆਰੋ ਚੜ੍ਹਦੇ ਝੋਲ ਸੁਨਹਿਰੀ ਗੁਰ ਦੇ ਅੰਮ੍ਰਿਤ ਛਕਿਆਂ ਦੀ, ਜੋ ਸਿੰਘ ਛਕਣਾ ਚਾਹੇ ਕਰੇ ਹਿਫਾਜ਼ਤ ਕੱਕਿਆਂ ਦੀ।
ਹੋ ਬਈ ਕੰਘਾ ਕਰਦ ਕਛਹਿਰਾ ਕੜਾ ਤੇ ਰਾਖੇ ਕੇਸ ਦੇ। ਦੋ ਬੰਨ ਖੜ ਕੇ ਕਰਦੇ ਸੇਵਕ ਜੱਸ ਦਸਮੇਸ਼ ਦੇ।
ਹਾਂ ਬਈ ਰਜਬ ਅਲੀ ਖਾਨਾ ਰਜਦਾ ਜਸ ਕਰ ਸਤਿਗੁਰ ਜੁਗਤੀ ਦਾ, ਸ਼ਹਿਰ ਮੁਕਤਸਰ ਨਾਲ ਤਾਲ ਬਣਾਤਾ ਮੁਕਤੀ ਦਾ।
ਹੋ ਬਈ ਕਾਗ ਹੰਸ ਬਣ ਨਿਕਲਣ ਨਾ ਵਿੱਚ ਏਸ ਪਲੇਸ ਦੇ। ਦੋ ਬੰਨ ਖੜ ਕੇ ਕਰਦੇ ਸੇਵਕ ਜੱਸ ਦਸਮੇਸ਼ ਦੇ। ਫੇਰ ਕਹੋ ਦੋ ਬੰਨ ਖੜ ਕੇ ਕਰਦੇ ਸੇਵਕ ਜੱਸ ਦਸਮੇਸ਼ ਦੇ।